ਚਲੋ ਠੀਕ ਹੈ ਮੰਮੀ, ਮੈਂ ਚੱਲੀ ਜੇ।
ਹਾਂ ਪੁੱਤਰ, ਟਾਈਮ ਹੋ ਗਿਆ ਵਾ।
ਹਾਂਜੀ ਮੰਮੀ, ਮੈਂ ਤਾਂ ਲੇਟ ਹੋ ਗਈ ਆ, ਮੈਂ ਤਾਂ ਪਹਿਲਾਂ ਨਿਕਲ ਜਾਨੀ ਸੀ ਅੱਗੇ।
ਤੇ ਤੂੰ ਮੇਰੇ ਨਾਲ ਥੋੜਾ ਬਹੁਤਾ ਕੰਮ ਹੀ ਕਰਾ ਜਾਂਦੀ ਹੋ, ਕਿੰਨਾ ਖਲਾਰਾ ਪਿਆ ਲਾਗੋ, ਖਲਾਰਾ ਹੀ ਚੁੱਕ ਦੇ, ਮੈਂ ਝਾੜੂ ਲਾ ਲੂੰਗੀ।
ਕੰਮ? ਮੰਮੀ, ਮੈਂ ਅੱਗੇ ਕੰਮ ਕਰਕੇ ਜਾਨੀ ਆ।
ਤੇ ਅੱਗੇ ਪੁੱਤ ਤੈਨੂੰ ਮੈਂ ਕਹਿੰਦੀ ਵੀ ਨਹੀਂ, ਅੱਗੇ ਤਾਂ ਮਨਪ੍ਰੀਤ ਆਪੇ ਕਰ ਲੈਂਦੀ ਆ।
ਮੰਮੀ, ਮੈਂ ਨਹੀਂ ਜੇ ਕੰਮ ਕਰਨਾ, ਤੁਸੀਂ ਕੀ ਕਰਨਾ? ਸਾਰੀ ਦਿਹਾੜੀ ਵਿਹਲੇ ਹੀ ਰਹਿਣਾ, ਕਰਦੇ ਰਹੋ ਮਗਰੋਂ ਕੰਮ ਤੁਸੀਂ।
ਤੇ ਪੁੱਤ ਸਾਰਾ ਕੰਮ ਪਿਆ ਵਾ ਮੇਰੇ ਕੋਲ, ਹੁਣ ਬੁੱਢੇ ਬਾਰੇ ਸਾਰਾ ਕੰਮ ਹੁੰਦਾ ਵਾ।
ਮੈਨੂੰ ਨਹੀਂ ਇਹਨਾਂ ਗੱਲਾਂ ਦਾ ਪਤਾ, ਮੈਂ ਲੇਟ ਹੋਣ ਡਈ, ਮੈਂ ਚੱਲੀ ਜੇ।
ਲੈ ਦੱਸ, ਜੇ ਮਾੜਾ ਮੋਟਾ ਕਰਾ ਜਾਂਦੀ ਲਾਗੋਂ ਤੇ ਫਿਰ ਕੀ ਫਰਕ ਪੈਣਾ ਸੀ ਇਹਨੂੰ। ਆਂਦੀ ਮੈਂ ਤਾਂ ਲੇਟ ਹੋ ਗਈ ਆ, ਤੇ ਜੇ ਕਰਾਉਣਾ ਹੁੰਦਾ ਕੰਮ ਤਾਂ 10 ਮਿੰਟ ਪਹਿਲਾਂ ਉੱਠ ਖਲੋਂਦੀ। ਕਰਾਉਣਾ ਹੀ ਨਹੀਂ ਸੀ ਇਹਨੇ ਮੇਰੇ ਨਾਲ ਕੰਮ ਤੇ।
ਹਾਂਜੀ ਮੰਮੀ, ਕੀ ਬਣਾਇਆ?
ਬਣਾ ਪੁੱਤ, ਮੈਂ ਤਾਂ ਚਾਹ ਬਣਾ ਕੇ ਹਟੀ ਅਜੇ।
ਤੇ ਮੈਂ ਤੇ ਜਾਣਾ ਸੀ ਡਿਊਟੀ ਤੇ, ਮੇਰੀ ਤੇ ਮੀਟਿੰਗ ਸੀ ਉੱਥੇ, ਤੇ ਮੈਂ ਛੇਤੀ ਜਾਣਾ। ਕੁਛ ਨਹੀਂ ਬਣਾਇਆ ਨਾਸ਼ਤਾ ਪਾਣੀ?
ਨਹੀਂ, ਨਾਸ਼ਤਾ ਅਜੇ ਮੈਨੂੰ ਤਾਂ ਕੋਈ ਸਮਝ ਨਹੀਂ ਲੱਗਣ ਡਈ ਵੀ ਮੈਂ ਕਰਾਂ ਕੀ। ਮੈਂ ਤਾਂ ਕਦੀ ਕੰਮ ਹੀ ਨਹੀਂ ਕੀਤਾ, ਨਾ ਮੈਨੂੰ ਕਦੀ ਉਹਨੇ ਰਸੋਈ 'ਚ ਵੜਨ ਨਹੀਂ ਦਿੱਤਾ ਸੀ ਮਨਪ੍ਰੀਤ ਨੇ।
ਹੁਣ ਮੈਂ ਅੱਜ ਫੇਰ ਬਾਹਰੋਂ ਖਾਵਾਂ?
ਤੇ ਵੇਖ ਲੈ ਪੁੱਤ, ਜੇ ਤੂੰ ਲੇਟ ਹੋਣ ਡਿਆ ਤਾਂ ਖਾ ਲਾ ਬਾਹਰੋਂ ਫਿਰ ਅੱਜ। ਅੱਜ ਮੈਂ ਵੇਖ ਕੱਲ ਨੂੰ ਕਰਦੀ ਆ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗਣ ਡਈ ਮੈਂ ਕਰਾਂ ਕੀ ਤੇ।
ਚਲੋ। ਚਲੋ ਠੀਕ ਹੈ।
ਚਾਹ ਪੀਣੀ ਤੇ ਲਿਆਵਾਂ?
ਨਹੀਂ, ਮੈਂ ਨਹੀਂ ਪੀਣੀ, ਬਾਹਰੋਂ ਖਾ ਲੂੰਗਾ।
ਹੈ ਮੁੰਡਾ ਵੀ ਭੁੱਖਾ ਹੀ ਚੱਲ ਚੱਲਿਆ ਘਰੋਂ। ਮੈਨੂੰ ਕੀ ਪਤਾ, ਮੈਂ ਪਹਿਲਾਂ ਸਫਾਈਆਂ ਨਾ ਕਰਦੀ, ਪਹਿਲਾਂ ਰੋਟੀ ਬਣਾ ਲੈਂਦੀ ਆਣ ਕੇ। ਮੈਂ ਕਿਹਾ ਚੱਲ ਪਹਿਲਾਂ ਉਹ ਤਾਂ ਮਿੰਟੋ ਮਿੰਟ ਹੀ ਕਰ ਜਾਂਦੀ ਕੰਮ, ਮੇਰੇ ਕੋਲ ਤਾਂ ਹੋਣ ਨਹੀਂ ਡਿਆ ਵੀ। ਹਾਏ ਹਾਏ, ਮੇਰੇ ਕੋਲ ਤਾਂ ਪੋਚਾ ਲੱਗਣ ਹੀ ਨਹੀਂ ਡਿਆ, ਕੀ ਕਰਾਂ ਮੈਂ? ਮੇਰੀਆਂ ਤਾਂ ਬਾਹਾਂ ਹੀ ਪੀੜ ਹੋਣ ਡੈ ਪਈਆਂ। ਹਾਏ ਰੱਬਾ, ਮੈਂ ਉੱਥੇ ਵਿਚਾਰੀ ਤੇ ਇੰਨਾ ਜ਼ੁਲਮ ਕਰਦੀ ਰਹੀ। ਉਹਨੂੰ ਮੈਂ ਕਹਿਣਾ ਤੂੰ ਹੱਥ ਨਾਲ ਪੋਚਾ ਲਾ, ਉਹਨੇ ਵਿਚਾਰੀ ਨੇ ਹੱਥ ਨਾਲ ਹੀ ਲਾ ਲੈਣਾ। ਮੈਨੂੰ ਜਵਾਬ ਨਹੀਂ ਦਿੱਤਾ ਕਦੀ ਉਹਨੇ ਵੀ ਮੈਂ ਨਹੀਂ ਲਾਉਣਾ, ਹੱਥ ਨਾਲ ਹੀ ਪੋਚਾ ਲਾ ਲੈਂਦੀ ਰਹੀ ਆ। ਆਹ ਹੀ ਡੰਡੇ ਨਾਲ ਡਈ ਆ ਪੋਚਾ ਲਾਉਣਾ, ਤੇਰੇ ਕੋਲ ਹੱਥ ਨਾਲ ਨਹੀਂ ਪੋਚਾ ਲੱਗਦਾ? ਸਾਰੀ ਟੈਲਾਂ ਦੀ ਡੰਡ ਲਾਈ ਜਾਣ ਡਈ ਇਹਦੇ ਨਾਲ। ਤੈਨੂੰ ਇਹਨਾਂ ਨਹੀਂ ਪਤਾ ਲੱਗਣ ਡਿਆ ਵੀ ਟੈਲਾਂ ਖਰਾਬ ਹੋਣ ਡਈਆਂ? ਆ ਫੜ ਪੋਚਾ, ਇਹਦੇ ਨਾਲ ਲਾ ਪੋਚਾ ਸਾਡਾ।
ਮੰਮੀ ਜੀ, ਮੇਰੇ ਕੋਲ ਬਹਿ ਕੇ ਨਹੀਂ ਪੋਚਾ ਲੱਗਦਾ।
ਤੇ ਮੈਂ ਕੀ ਕਰਾਂ, ਨਹੀਂ ਲੱਗਦਾ ਤੇ ਲਾ ਜਿਸ ਤਰ੍ਹਾਂ ਮਰਜ਼ੀ ਲਾ। ਇਹਦੇ ਨਾਲ ਲਾਉਣਾ ਪੋਚਾ, ਉਹਦੇ ਨਾਲ ਨਹੀਂ ਲਾਉਣਾ। ਵੱਡਾ ਸੁੱਖ ਲੱਭਣ ਡਈ ਤੂੰ।
ਕੋਈ ਨਹੀਂ, ਲਾ ਦਿੰਦੀ, ਇਹਦੇ ਨਾਲ ਹੀ ਲਾ ਦਿੰਦੀ।
ਜਲਦੀ ਲਾ ਹੱਥ ਨਾਲ।
ਲਾ ਦਿੰਦੀ।
ਹਾਏ, ਇੱਕ ਆਈ, ਇਹਨੂੰ ਮੈਂ ਸਵੇਰੇ ਕਿਹਾ, ਮੈਂ ਕਿਹਾ ਮੇਰੇ ਨਾਲ ਕੰਮ ਕਰਾ ਜਾ, ਕਹਿੰਦੀ ਮੈਂ ਨਹੀਂ ਕਰਨਾ ਕੁਰਨਾ, ਮੇਰਾ ਤਾਂ ਟਾਈਮ ਹੋ ਗਿਆ। ਉਹਨੂੰ ਵਿਚਾਰੀ ਨੂੰ ਮੈਂ ਜੋ ਮਰਜ਼ੀ ਕਹਿ ਲੈਂਦੀ ਹਾਂ, ਉਹਨੇ ਅੱਜ ਤੱਕ ਮੈਨੂੰ ਜਵਾਬ ਦਿੱਤਾ ਹੀ ਨਹੀਂ ਤੇ ਮੈਂ ਉਹਦੀ ਕਦਰ ਹੀ ਨਹੀਂ ਪਾਈ। ਉਦੋਂ ਵਿਚਾਰੀ ਚੱਕਰ ਖਾ ਕੇ ਡਿੱਗ ਪਈ, ਜੇ ਮੈਂ ਉਹਦਾ ਸਾਥ ਦਿੱਤਾ ਹੁੰਦਾ, ਉਹਨੇ ਦਵਾਈ ਖਾਧੀ ਸੀ, ਜੇ 10 ਮਿੰਟ ਰੈਸਟ ਕਰ ਲੈਂਦੇ ਤੇ ਕੀ ਹੋਣ ਲੱਗਾ ਸੀ? ਇਹ ਸਾਰੀ ਸਜ਼ਾ ਨਾ ਮੈਨੂੰ ਮਿਲਣ ਡਈ ਆ, ਆਪਣਾ ਕੀਤਾ ਮੈਂ ਆਪੇ ਪਾਉਣ ਡਈ ਆ। ਹੁਣ ਕੀ ਕਰਾਂ? ਹਾਏ ਰੱਬਾ, ਮੇਰੇ ਕੋਲ ਨਹੀਂ ਲੱਗਦਾ। ਇੰਝ ਕਰਦੀ ਆ, ਰਹਿਣ ਹੀ ਦਿੰਦੀ ਆ ਪੋਚਾ, ਝਾੜੂ ਲੱਗਾ ਤਾਂ ਹੈਗਾ ਹੀ ਆ, ਦਫਾ ਕਰ ਪਰਾਂ। ਹੁਣ ਮੈਂ ਕਹਿੰਦੀ ਹਾਂ ਟੈਲਾਂ ਗੰਦੀਆਂ ਤੇ ਆਪ ਮੈਂ ਕੀ ਬਣਾਤਾ ਟੈਲਾਂ ਦਾ।
ਛੱਡ ਪਰਾਂ।
ਹੋਰ ਕੀ ਸੋਚਣ ਦੇ ਜੇ?
ਕੁਛ ਵੀ ਨੀ ਪੁੱਤ, ਕੀ ਸੋਚਣਾ। ਪਾਣੀ ਪੀਣਾ ਲਿਆਵਾਂ?
ਨਹੀਂ, ਪਾਣੀ ਮੈਂ ਪੀ ਆਇਆ, ਪਾਣੀ ਨਹੀਂ ਪੀਣਾ ਮੈਂ।
ਅੱਛਾ, ਤੇ ਸੋਚਣ ਡਈ ਮੈਂ ਵੀ ਤੂੰ ਕੀਤਾ ਮਨਪ੍ਰੀਤ ਨੂੰ ਫੋਨ?
ਨਹੀਂ, ਮੈਂ ਨਹੀਂ ਮਨਪ੍ਰੀਤ ਨੂੰ ਵੈਸੇ ਫੋਨ ਕੀਤਾ, ਮੈਂ ਸਾਰੀ ਦਿਹਾੜੀ ਬਿਜ਼ੀ ਰਿਹਾ ਵਾਂ। ਮੈਂ ਤਾਂ ਪਰੇਸ਼ਾਨ ਹੋ ਗਿਆ।
ਤੇ ਪੁੱਤ ਕਰਕੇ ਫੋਨ ਹਾਲ ਚਾਲ ਪੁੱਛ ਲੈਣਾ ਸੀ।
ਉਹ ਤੇ ਮੈਂ ਕਰ ਲੈਂਦਾ ਫੋਨ, ਕੋਈ ਗੱਲ ਨਹੀਂ ਆ। ਅੱਗੇ ਮੈਂ ਨਹਾ ਕੇ ਬਾਹਰ ਨਿਕਲਦਾ ਹਾਂ, ਉਸੇ ਵੇਲੇ ਮੈਨੂੰ ਕੱਪੜੇ ਮਿਲ ਜਾਂਦੇ ਸੀ, ਮੇਰੇ ਕਾਗਜ਼ ਪੱਤਰ ਸਾਹਮਣੇ ਪਏ ਹੁੰਦੇ ਸੀ, ਸਭ ਕੁਛ ਮੈਨੂੰ ਮਿਲ ਜਾਂਦਾ ਹੁੰਦਾ ਸੀ, ਹੈਂ। ਤੇ ਘਰੋਂ ਜਾਣ ਲੱਗਿਆ ਰੋਟੀ ਵੀ ਮਿਲ ਜਾਂਦੀ ਸੀ, ਆਰਾਮ ਨਾਲ ਰੋਟੀ ਖਾ ਕੇ ਜਾਂਦਾ ਹੁੰਦਾ ਹਾਂ। ਹੁਣ ਇੱਥੇ ਰਾਸ਼ਨ ਦੇ ਪੈਸੇ ਵੱਖਰੇ ਦੇ ਦਿੰਦੇ ਹਾਂ ਤੇ ਬਾਹਰ ਢਾਬਿਆਂ ਦੇ ਉੱਤੇ ਪੈਸੇ ਵੱਖਰੇ ਦੇ ਦਿੰਦੇ ਹਾਂ ਰੋਟੀ ਖਾਣ ਦੇ। ਮੈਂ ਤੇ ਦੁਖੀ ਹੋ ਗਿਆ।
ਕੀ ਕਰਾਂ, ਮੇਰੇ ਕੋਲ ਕੰਮ ਹੁੰਦਾ ਨਹੀਂ ਸਾਰਾ ਛੇਤੀ ਛੇਤੀ, ਮਿੰਟੋ ਮਿੰਟ ਹੀ ਕੰਮ ਉਹ ਕਰ ਲੈਂਦੀ, ਮੈਨੂੰ ਤਾਂ ਸਮਝ ਨਹੀਂ ਲੱਗਦੀ। ਕਿੰਨਾ ਚਿਰ ਤੋਂ ਹੋ ਗਿਆ ਮੈਨੂੰ ਰਸੋਈ ਛੱਡੀ ਨੂੰ।
ਪਰ ਮੰਮੀ, ਵੇਖਿਆ ਜਾਵੇ ਨਾ ਤੇ ਅਸੀਂ ਵੀ ਉਹਦੇ ਨਾਲ ਗਲਤ ਕੀਤਾ। ਉਹ ਅੱਗੋਂ ਜਵਾਬ ਨਹੀਂ ਸੀ ਦਿੰਦੀ ਤੇ ਸਾਰੇ ਕੰਮ ਕਰਦੀ ਸੀ।
ਆਹੋ ਪੁੱਤ, ਇਹ ਤਾਂ ਗੱਲ ਤੇਰੀ ਸਹੀ ਆ।
ਤੇ ਮੈਂ ਤੁਹਾਡੀ ਗੱਲ ਮੰਨੀ, ਤੁਸੀਂ ਮੈਨੂੰ ਕਿਹਾ ਪੇਕੇ ਛੱਡ ਆ ਉਹਨੂੰ, ਮੈਂ ਉਸੇ ਵੇਲੇ ਛੱਡ ਆਇਆ ਉਹਨੂੰ। ਤੇ ਹੁਣ ਮੈਨੂੰ ਪਤਾ ਲੱਗਣ ਦਿਆ ਕਿ ਨਹੀਂ, ਉਹਨੇ ਸਾਰਾ ਘਰ ਸਾਂਭ ਕੇ ਰੱਖਿਆ ਸੀ।
ਮੈਂ ਤਾਂ ਤਦ ਕਿਹਾ ਨਾ ਵੀ ਡਾਕਟਰ ਕਹਿਣ ਡਿਆ ਰੈਸਟ ਕਰਨੀ ਆ, ਤੇ ਮੈਂ ਕਿਹਾ ਇੱਥੇ ਦੀ ਰੈਸਟ ਨਹੀਂ ਹੋਣੀ ਤੇ ਉੱਥੇ ਜਾ ਰੈਸਟ ਹੋ ਜਾਊਗੀ।
ਰੈਸਟ ਹੋਣ ਨੂੰ ਕੀ, ਰੈਸਟ ਇੱਥੇ ਵੀ ਹੋ ਜਾਣੀ ਸੀ, ਇੱਥੇ ਕਿਹੜੀ ਨਹੀਂ ਸੀ ਹੋਣੀ। ਹੁਣ ਜੇ ਉਹਦੇ ਸੱਟ ਲੱਗ ਹੀ ਗਈ ਸੀ ਤੇ ਘਰ ਤੇ ਉਹ ਇੱਥੇ ਹੀ ਰਹਿੰਦੀ ਸੀ ਨਾ, ਸਾਰਾ ਕੰਮ ਕਰਦੀ ਸੀ। ਉਹਨੂੰ ਸਾਨੂੰ ਸਾਂਭਣਾ ਚਾਹੀਦਾ ਸੀ, ਉਹਦੇ ਪੇਕਿਆਂ ਨੂੰ ਨਹੀਂ। ਤੇ ਤੁਹਾਡੇ ਪਿੱਛੇ ਲੱਗ ਕੇ ਮੈਂ ਉਹਨੂੰ ਪੇਕੇ ਛੱਡ ਆਇਆ ਕਿ ਆਪੇ ਸਾਂਭ ਲੈਣਗੇ। ਤੇ ਸਾਨੂੰ ਸਾਂਭਣਾ ਚਾਹੀਦਾ ਸੀ ਉਹਨੂੰ ਇੱਥੇ।
ਉਹ ਪੁੱਤ ਇਹ ਤਾਂ ਤੂੰ ਠੀਕ ਕਹਿਣ।
ਤੇ ਵੇਖ ਹੀ ਲਿਆ ਹੋਣਾ ਤੁਸੀਂ ਸਵੇਰੇ ਰਾਜ ਕਿੱਦਾਂ ਬੋਲਣ ਦੇ ਸੀ ਤੁਹਾਡੇ ਕਰਕੇ। ਉਹਨੇ ਤਾਂ ਕਹਿਣਾ ਹੀ ਆ ਰਾਜ ਨੇ ਕਿ ਜਾਂ ਮੇਰੇ ਕੋਲ ਨੌਕਰੀ ਕਰਾ ਲਓ ਤੇ ਜਾਂ ਮੇਰੇ ਕੋਲ ਘਰ ਦਾ ਕੰਮ ਕਰਾ ਲਓ, ਇੱਕੋ ਕੰਮ ਹੋਣਾ ਜੇ।
ਇਹ ਤਾਂ ਪੁੱਤ ਮੈਨੂੰ ਇਹਨੇ ਹੀ ਕਿਹਾ ਸੀ ਰਾਜ ਨੇ ਹੀ ਵੀ ਇੱਥੇ ਦੀਦੀ ਦੀ ਰੈਸਟ ਨਹੀਂ ਹੋਣੀ ਤੇ ਤੁਸੀਂ ਉਹਨੂੰ ਉੱਥੇ ਛੱਡ ਆਓ, ਤੇ ਮੈਂ ਇਹਦੇ ਮਗਰ ਲੱਗ ਕੇ ਤੈਨੂੰ ਫੋਨ ਕਰ ਦਿੱਤਾ ਵੀ ਚੱਲ ਪੁੱਤ ਛੱਡ ਆ ਉੱਥੇ, ਇਹਦੀ ਰੈਸਟ ਹੋ ਜਾਊਗੀ। ਤੇ ਮੈਨੂੰ ਕੀ ਪਤਾ ਇਹਨੇ ਮੇਰੇ ਲਾਗੋਂ ਕੱਖ ਵੀ ਨਹੀਂ ਕਰਾਉਣਾ।
ਉਹ ਤੇ ਅਸੀਂ ਬੇਵਕੂਫ ਹਾਂ ਜਿਹੜੇ ਇਹਦੇ ਪਿੱਛੇ ਲੱਗ ਗਏ ਉਸੇ ਵੇਲੇ। ਇੱਕ ਵਾਰ ਵੀ ਨਹੀਂ ਸੋਚਿਆ ਕਿ ਜੇ ਉਹ ਇੱਥੇ ਦੀ ਨੂੰਹ ਆ ਤੇ ਇੱਥੇ ਉਹਦੀ ਰੈਸਟ ਹੋ ਜਾਊਗੀ ਤੇ ਕੀ ਫਰਕ ਪੈਣਾ ਹੈ। ਅਸੀਂ ਸੋਚਿਆ ਬਸ ਕਿ ਛੱਡ ਆਓ ਉਹਨੂੰ ਪੇਕੇ। ਚਲੋ ਠੀਕ।
ਠੀਕ ਕਹਿਣ ਡਿਆ ਹੈਪੀ, ਇਸ ਤਰ੍ਹਾਂ ਕਰਨਾ ਨਹੀਂ ਚਾਹੀਦਾ ਸਾਨੂੰ।
ਰਾਜ, ਆਪਾਂ ਚੰਗਾ ਨਹੀਂ ਕੀਤਾ ਮੰਮੀ ਦੇ ਨਾਲ।
ਕਿਉਂ ਦੀਦੀ, ਆਪਾਂ ਕਿਉਂ ਨਹੀਂ ਚੰਗਾ ਕੀਤਾ? ਅਸੀਂ ਕੀ ਗਲਤ ਕਰਤਾ ਵਾ?
ਗਲਤੀ ਆ, ਮੰਮੀ ਵਿਚਾਰੇ ਕਿੱਦਾਂ ਕੰਮ ਕਰਦੇ ਹੋਣਗੇ, ਤੇ ਮੇਰੇ ਕੋਲ ਤੇ ਇੱਥੇ ਵਿਹਲੀ ਕੋ ਬੈਠਾ ਵੀ ਨਹੀਂ ਜਾਂਦਾ। ਹੁਣ ਤੇ ਮੰਮੀ ਵੀ ਗੁੱਸੇ ਹੋਣ ਡਏ ਆ ਵੀ ਤੈਨੂੰ ਇੰਨੇ ਦਿਨ ਹੋ ਗਏ ਆਈ ਨੂੰ, ਤੇ ਤੂੰ ਜਾਂਦੀ ਕਿਉਂ ਨਹੀਂ ਆ?
ਤੇ ਦੀਦੀ, ਆਪਾਂ ਕਿਹੜਾ ਜਾਣ ਕੇ ਕਰਨ ਡਏ ਆ? ਆਪਾਂ ਤਾਂ ਤਾਂ ਹੀ ਕਰਨ ਡਏ ਕਿ ਮੰਮੀ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਜੇ। ਹੁਣ ਜਿੱਦਣ ਤੁਸੀਂ ਬਿਮਾਰ ਸੀ, ਮੰਮੀ ਕਿੱਦਾਂ ਤੁਹਾਨੂੰ ਆਣ ਕੇ ਬੋਲੇ। ਕਮ ਸੇ ਕਮ ਉਦਾਂ ਨਹੀਂ ਤੇ ਨਹੁੰ ਧੀ ਨੂੰ ਬਿਮਾਰੀ ਦੇ ਵਿੱਚ ਤੇ ਰੈਸਟ ਕਰਨ ਦੇਣੀ ਚਾਹੀਦੀ ਆ ਨਾ। ਐਦਾਂ ਜੇ ਤੁਸੀਂ ਜ਼ੁਲਮ ਸਹਿੰਦੇ ਗਏ ਤੇ ਉਹਨਾਂ ਦੇ ਗਲਤੀਆਂ ਦਿਨੋਂ ਦਿਨ ਵੱਧਦੀਆਂ ਜਾਣੀਆਂ ਵਾ, ਤੇ ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਕਦੋਂ ਹੋਊਗਾ? ਇਹ ਜੋ ਕੁਛ ਵੀ ਕਰਨ ਡਏ ਨਾ, ਇਹ ਤੁਹਾਡੇ ਭਲੇ ਵਾਸਤੇ ਹੀ ਕਰਨ ਡਏ ਆ।
ਰਾਜ, ਇਹਨਾਂ ਵੱਲ ਹੀ ਵੇਖ ਲਾ ਭਾਜੀ ਆਪਣੇ ਵੱਲ ਹੀ, ਉਹਨੇ ਤੇ ਕਦੀ ਗਲਾਸ ਫੜ ਕੇ ਪਾਣੀ ਦਾ ਵੀ ਨਹੀਂ ਪੀਤਾ।
ਦੀਦੀ, ਜਿੰਨਾ ਤੁਸੀਂ ਭਾਜੀ ਬਾਰੇ ਸੋਚਦੇ ਜੇ, ਭਾਜੀ ਨੂੰ ਵੀ ਤਾਂ ਤੁਹਾਡੇ ਬਾਰੇ ਸੋਚਣਾ ਚਾਹੀਦਾ ਵਾ ਨਾ। ਇਹ ਤੇ ਆਪਾਂ ਜਨਾਨੀਆਂ ਬੰਦਿਆਂ ਦੀ ਫਿਕਰ ਕਰਦੀਆਂ ਵਾ, ਬੰਦਿਆਂ ਨੂੰ ਥੋੜੀ ਕੋਈ ਪਰਵਾਹ ਹੁੰਦੀ ਆ। ਤੇ ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਆਪਾਂ ਛੇਤੀ ਇਹ ਗੱਲ ਦਾ ਮਸਲਾ ਹੱਲ ਕਰਾਂਗੇ।
ਤੂੰ ਕਰ, ਤੇ ਮੇਰਾ ਇੱਥੇ ਦਿਲ ਨਹੀਂ ਲੱਗਦਾ, ਤੇ ਮੈਂ ਜਾਣਾ ਆਪਣੇ ਘਰੇ ਜਾਣਾ ਮੈਂ।
ਕੋਈ ਨਹੀਂ ਦੀਦੀ, ਮੈਂ ਮੰਮੀ ਨੂੰ ਮੀਟਿੰਗ ਦਾ ਬਹਾਨਾ ਲਾਇਆ ਵਾ ਤੇ ਮੈਂ ਵੀ ਤੁਹਾਨੂੰ ਫੋਨ ਤੇ ਦੱਸ ਦੂੰਗੀ ਸਾਰੀ ਗੱਲ, ਬਾਕੀ ਕੀ ਘਰ 'ਚ ਹੋਣ ਡਿਆ ਵਾ। ਤੇ ਹੁਣ ਮੈਂ ਚੱਲਦੀ ਹਾਂ। ਚੰਗਾ। ਮੰਮੀ, ਤੁਸੀਂ ਇੱਥੇ ਬੈਠੇ, ਮੈਂ ਉੱਧਰ ਲੱਭਣ ਡਈ ਸੀ ਤੁਹਾਨੂੰ। ਕੀ ਬਣਾਇਆ ਜੇ? ਭੁੱਖ ਬੜੀ ਲੱਗੀ ਮੈਨੂੰ।
ਮੈਂ ਪੁੱਤ ਅੱਜ ਕੁਛ ਨਹੀਂ ਬਣਾਇਆ। ਮੈਂ ਤਾਂ ਹਾਂ, ਮੈਂ ਅੱਜ ਨਾ ਪੋਚਾ ਲਾਉਂਦੀ ਲਾਉਂਦੀ ਪੋਚਾ ਵੀ ਉੱਥੇ ਛੱਡਤਾ, ਮੇਰਾ ਜੀਅ ਨਹੀਂ ਕੀਤਾ ਕੰਮ ਕਰਨ ਨੂੰ।
ਕੁਛ ਨੀ ਬਣਾਇਆ? ਕਿਉਂ ਮੰਮੀ, ਕੀ ਗੱਲ ਹੋ ਗਈ?
ਮੈਨੂੰ ਨਾ ਅੱਜ ਬੜੀ ਬੇਚੈਨੀ ਜਿਹੀ ਹੋਣ ਡਈ ਆ। ਮੇਰਾ ਜੀਅ ਕਰਨ ਡਿਆ ਮੈਂ ਭੱਜ ਕੇ ਮਨਪ੍ਰੀਤ ਨੂੰ ਉਹਦਾ ਨਾ ਪਤਾ ਲੈ ਆਵਾਂ ਜਾ ਕੇ, ਤੇ ਮੈਂ ਜਾ ਕੇ ਉਹਦੇ ਕੋਲ ਮਾਫੀ ਮੰਗ ਲਾਂ। ਮੈਂ ਬਹੁਤ ਗਲਤ ਕੀਤਾ ਉਹਦੇ ਨਾਲ, ਮੈਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ।
ਅੱਛਾ ਮੰਮੀ, ਤੁਹਾਨੂੰ ਹੁਣ ਪਤਾ ਲੱਗ ਗਿਆ ਤੁਸੀਂ ਉਹਦੇ ਨਾਲ ਗਲਤ ਕੀਤਾ ਵਾ।
ਮੈਨੂੰ ਇੱਕ ਸੱਸ ਨਹੀਂ, ਮਾਂ ਬਣਨਾ ਚਾਹੀਦਾ ਸੀ। ਉਹ ਵਿਚਾਰੀ ਤੇ ਮੇਰੇ ਅੱਗੇ ਬੋਲਦੀ ਨਹੀਂ, ਮੈਂ ਜਿਸ ਤਰ੍ਹਾਂ ਮਰਜ਼ੀ ਉਹਨੂੰ ਕਹੀ ਜਾਂਦੀ ਹਾਂ, ਉਸ ਤਰ੍ਹਾਂ ਹੀ ਉਹ ਠੀਕ ਠੀਕ ਕਹਿ ਕੇ ਤੇ ਕੰਮ ਕਰੀ ਜਾਂਦੀ। ਕਦੇ ਨਹੀਂ ਉਹਨੇ ਮੈਨੂੰ ਜਵਾਬ ਦਿੱਤਾ। ਤੇ ਮੈਂ ਕੀ ਕੀਤਾ ਉਹਦੇ ਨਾਲ? ਉਹਦੇ ਬਿਮਾਰ ਦੇ ਲਾਗੇ ਨਹੀਂ ਲੱਗੀ। ਉਹ ਵੀ ਉਹਦੇ ਪੇਕੇ ਘਲਾਤਾ ਉਹਨੂੰ ਵੀ ਇਹਦੇ ਪੇਕੇ ਸਾਂਭਣ, ਉਹ ਵੀ ਤੇਰੇ ਮਗਰ ਲੱਗ ਕੇ। ਮੈਨੂੰ ਨਹੀਂ ਇਸ ਤਰ੍ਹਾਂ ਕਰਨਾ ਚਾਹੀਦਾ।
ਮੰਮੀ, ਇਹੋ ਤੇ ਗੱਲ ਅਸੀਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਨ ਡਏ ਅੱਜ ਤੱਕ। ਤੇ ਨਾਲੇ ਉਹ ਬਿਮਾਰ ਨਹੀਂ ਹੋਈ, ਉਹਨੂੰ ਕੁਛ ਨਹੀਂ ਹੋਇਆ। ਇਹ ਸਾਰਾ ਕੁਛ ਮੈਂ ਹੀ ਉਹਨੂੰ ਦੱਸਿਆ ਸੀ। ਮੈਂ ਕਿਹਾ ਦੀਦੀ, ਕਿੰਨਾ ਕੁ ਚਿਰ ਏਦਾਂ ਜ਼ੁਲਮ ਸਹਿੰਦੇ ਰਹੋਗੇ? ਮੰਮੀ ਨੂੰ ਤੇ ਪਤਾ ਲੱਗਣਾ ਹੀ ਨਹੀਂ ਆ, ਉਹਨਾਂ ਦੇ ਤੇ ਦਿਨੋਂ ਦਿਨ ਵੱਧਦੀ ਜਾਣੀ ਹਿੰਮਤ। ਮੈਂ ਹੀ ਦੀਦੀ ਨੂੰ ਕਿਹਾ ਸੀ ਕਿ ਤੁਸੀਂ ਆਹ ਡਰਾਮਾ ਕਰਨਾ ਵਾ, ਉਹਨਾਂ ਨੂੰ ਕੁਛ ਨਹੀਂ ਹੋਇਆ, ਬਿਲਕੁਲ ਠੀਕ ਠਾਕ ਆ, ਮੈਂ ਹੁਣੇ ਮਿਲ ਕੇ ਆਉਣ ਡਈ ਉਹਨਾਂ ਨੂੰ।
ਅੱਛਾ, ਤੁਸੀਂ ਡਰਾਮਾ ਕੀਤਾ ਸੀ ਇਹ?
ਹਾਂਜੀ, ਡਰਾਮਾ ਕੀਤਾ ਸੀ। ਜੇ ਨਾ ਨਾ ਮੰਮੀ ਅਸੀਂ ਕਰਦੇ ਤੇ ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਕਦੇ ਨਹੀਂ ਸੀ ਹੋਣਾ।
ਵਾਕਿਆ ਨਹੀਂ ਹੋਣਾ, ਮੈਂ ਸੱਸ ਹੀ ਬਣੀ ਰਹਿ।
ਤੁਸੀਂ ਸੱਸ ਹੀ ਬਣਨਾ ਸੀ, ਕਦੀ ਮਾਂ ਬਣਨਾ ਹੀ ਨਹੀਂ ਸੀ।
ਮੰਮੀ, ਗੱਲ ਤੇ ਤੁਸੀਂ ਸਹੀ ਕਰਨ ਦੇ ਜੇ ਵੈਸੇ, ਹੈਂ। ਮੈਂ ਵੀ ਨਾ ਤੁਹਾਡੇ ਪਿੱਛੇ ਲੱਗ ਕੇ ਆਪਣਾ ਘਰ ਹੀ ਬਰਬਾਦ ਕਰਨ ਦਿਆ ਹਾਂ।
ਮੈਨੂੰ ਸਗੋਂ ਸਾਥ ਦੇਣਾ ਚਾਹੀਦਾ ਸੀ ਉਹਦਾ, ਉਹਦੇ ਜੇ ਸੱਟ ਲੱਗੀ ਸੀ ਮੈਨੂੰ ਉਹਦਾ ਸਾਥ ਦੇਣਾ ਚਾਹੀਦਾ ਸੀ, ਤੇ ਮੈਂ ਉਲਟਾ ਤੁਹਾਡੇ ਪਿੱਛੇ ਲੱਗ ਕੇ ਉਹਨੂੰ ਉਹਦੇ ਪੇਕੇ ਛੱਡ ਆਇਆ ਕਿ ਆਪੇ ਉੱਥੇ ਉਹਦਾ ਇਲਾਜ ਕਰਾਉਣਗੇ ਤੇ ਨਾਲੇ ਉਹਦਾ ਸੇਵਾ ਕਰਨਗੇ। ਗਲਤ ਤੇ ਮੈਂ ਵੀ ਬਹੁਤ ਕੀਤਾ, ਮੈਨੂੰ ਇੱਦਾਂ ਨਹੀਂ ਸੀ ਕਰਨਾ ਚਾਹੀਦਾ, ਮੈਨੂੰ ਆਪ ਸੋਚਣਾ ਚਾਹੀਦਾ ਸੀ, ਮੈਨੂੰ ਕਿਸੇ ਦੇ ਪਿੱਛੇ ਨਹੀਂ ਸੀ ਲੱਗਣਾ ਚਾਹੀਦਾ। ਤੇ ਜੇ ਤੁਸੀਂ ਨਾ ਵੀ ਅੱਜ ਕਹਿੰਦੇ ਨਾ, ਤੇ ਮੈਂ ਅੱਜ ਵੈਸੇ ਵੀ ਉਹਨੂੰ ਲੈਣ ਚੱਲ ਜਾਣਾ ਸੀ।
ਤੇ ਪੁੱਤ ਤੂੰ ਇਕੱਲੇ ਕਿਉਂ ਜਾਣਾ ਵਾ? ਮੈਂ ਵੀ ਨਾਲ ਜਾਣੀ, ਨਾਲ ਮੈਂ ਉਹਦੇ ਕੋਲ ਮਾਫੀ ਮੰਗ ਲੂੰਗੀ।
ਤੇ ਮੈਂ ਵੀ ਨਾਲ ਹੀ ਜਾਂਦੀ ਭਾਜੀ ਤੁਹਾਡੇ।
ਚਲੋ ਇਹ ਤਾਂ ਵਧੀਆ ਗੱਲ ਹੈ, ਤੁਸੀਂ ਵੀ ਚੱਲਣਾ ਨਾਲ ਤੇ ਚਲੋ ਇਕੱਠੇ ਚੱਲਦੇ ਹਾਂ, ਲੈ ਕੇ ਆਉਂਦੇ ਹਾਂ।
ਚਲੋ ਫਿਰ ਦੀਦੀ ਨੂੰ ਘਰੇ ਲੈ ਕੇ ਆਉਂਦੇ ਹਾਂ।
ਚਲੋ।
ਚੱਲ ਹੁਣ ਮੈਂ ਆਪਣੀ ਨੂੰਹ ਨਹੀਂ ਧੀ ਲੈ ਕੇ ਆਉਣੀ ਘਰ।
ਹਾਂ।